ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇ ਧੰਨ ਗੁਰਦੇ ਜੈ ਪੀ ਜੈ ਖਾਕ ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਵੀ ਆ ਖੜੇ ਆ ਪਿੰਡ ਬਾੜੀਆਂ ਪਿੰਡ ਤੇ ਸੋ ਐਸ ਐਚਓ ਹਰੀਸ਼ ਕੁਮਾਰ ਵੀ ਦੇਖੋ ਇਹਨਾਂ ਨੂੰ ਚਾਹੀਦਾ ਵੀ ਇੱਕ ਮਹੀਨਾ ਹੋ ਗਿਆ ਸਰਪੰਚ ਸਾਹਿਬ ਨੂੰ ਬੰਦੇ ਨੇ ਜਿਹੜੇ ਜਿਹੜਾ ਮਨੂਬਾਦੀ ਕਹਿ ਸਕਦੇ ਆ ਆਪਾਂ ਬੰਦਾ ਛਰਾਰਤੀ ਅੰਸਰ ਜਿਹੜਾ ਸ਼ਰਿਆਮ ਚੈਲੰਜ ਕਰਦਾ ਇੱਕ ਲੇਡੀ ਸੀ ਆ ਬਾਬਾ ਸਾਹਿਬ ਨੇ ਇਹਨਾਂ ਨੂੰ ਜਿਹੜਾ ਹੱਕ ਵੀ ਲੈ ਕੇ ਦਿੱਤੇ ਅੱਜ ਸਾਡੀਆਂ ਔਰਤਾਂ ਜਿਹੜੀਆਂ ਜਿਹੜੀਆਂ ਰੋਟੀਆਂ ਬਣਾਉਂਦੀਆਂ ਅੱਜ ਘਰਾਂ 'ਚੋਂ ਬਾਹਰ ਨਿਕਲ ਗਿਆ ਜੀ ਸਰਪੰਚ ਬਣੀਆਂ, ਐਮਐਲਏ ਬਣੀਆਂ, ਰਾਜ ਸਭਾ ਮੈਂਬਰ ਬਣੀਆਂ ਔਰ ਰਾਸ਼ਟਰੀ ਵੀ ਸਾਡੀ ਲੇਡੀ ਸਾਡੀ ਸਮਾਜ ਦੀ ਹੈ। ਤੇ ਉਹਨਾਂ ਨੂੰ ਇਹ ਚੈਲੰਜ ਕਰਦਾ ਕਿ ਇੱਕ ਔਰਤ ਨੂੰ ਚੈਲੰਜ ਕਰਨਾ ਕੋਈ ਮਰਦਾਨਗੀ ਨਹੀਂ ਹੁੰਦੀ। ਉਹਨਾਂ ਦੇ ਬਾਰੇ ਪ੍ਰਤੀ ਜਿਹੜੇ ਅਪਸ਼ਬਦ ਬੋਲੇ, ਗਲਤ ਬੋਲਿਆ ਬੰਦੇ ਨੇ ਉਹ ਵੀਡੀਓ ਦੇ ਵਿੱਚ ਰਿਕਾਰਡ ਆ। ਸਾਰੀ ਪੰਚਾਇਤ ਨੇ ਮਤਾ ਪਾ ਕੇ ਵੀ ਡੀਸੀ ਸਾਹਿਬ ਨੇ ਦਿੱਤਾ ਵੀ ਇਹਨਾਂ ਨੇ ਗਲਤ ਸ਼ਬਦ ਜਿਹੜੇ ਬੋਲੇ ਆ। ਇੱਕ ਜਿਹੜੀ ਮਿਹਨਤੀ ਕਰਕੇ ਆਪਾਂ ਆਕੜ ਰੱਖਣੀ, ਸਰੀਆ ਰੱਖਣਾ ਧੋਣ 'ਚ ਇਹ ਗਲਤ ਆ। ਸੋ ਇਹਦਾ ਅਜੇ 1 ਮਹੀ ਆਪਾਂ ਆਪਣੀ ਫੋਰਸ ਵੱਲੋਂ ਕਿਹਾ ਸਾਰੇ ਸਾਥੀ ਇਹਦੇ ਹਰ ਜਥੇਬੰਦੀ ਦੇ ਸਾਥੀ ਇਹਦੇ ਖੜੇ ਆ ਥੱਲੇ ਫੋਰਸ ਦੇ ਨਹੀਂ ਹੋਰ ਵੀ ਸਾਥੀ ਚਾਰਪੜ ਦੇ ਬੇਦਨ ਜੋ ਦਰਦ ਰੱਖਦੇ ਆ ਆਪਣੇ ਸਮਾਜ ਦਾ ਨਾਲ ਕਿਹਾ ਵੀ ਅੱਜ ਸ਼ਾਮ ਤੱਕ ਜਿਹੜਾ ਪਰਚਾ ਨਾ ਹੋਇਆ ਤੇ ਆਪਾਂ ਵੱਡਾ ਪ੍ਰਦਰਸ਼ਨ ਜਿਹੜਾ ਕਰਾਂਗੇ ਸੋ ਐਸਪੀਡੀ ਸਾਹਿਬ ਨੇ ਕਿਹਾ ਵੀ ਅੱਜ ਸ਼ਾਮ ਤੱਕ ਇਹਨਾਂ ਦੇ ਬਿਆਨ ਲੈ ਕੇ ਆਪਾਂ ਐਫ ਆਈ ਆਰ ਜੜੀ ਆ ਬਣਦੀ ਕੋਈ ਕਾਰਵਾਈ ਕੀਤੀ ਜਾਊਗੀ ਪਰ ਦੇਖੋ 1 ਮਹੀਨੇ ਤੱਕ ਬਿਆਨ ਜਿਹੜਾ ਇਹਨਾਂ ਨੇ ਦੱਸਿਆ ਭਾਈ ਨੇ ਅਮਦੀ ਭਾਈ ਨੇ ਵੀ 1 ਮਹੀਨਾ ਹੋ ਗਿਆ ਹਾਲ ਤੱਕ ਸਟੇਟਮੈਂਟ ਨਹੀਂ ਲਈ ਐਸਐਚਓ ਇਦਾਂ ਦੇ ਐਸਐਚਓ ਨੂੰ ਜਿਹੜਾ ਸਸਪੈਂਡ ਵਾਸਤੇ ਵੀ ਐਸ ਗੰਭੀਰ ਮਸਲੇ ਦੇ ਉੱਪਰ ਉਹ ਵੀ ਬਿਆਨ ਹੀ ਲੈ ਤੋਂ ਇਦਾਂ ਦੇ ਐਸਐਚਓ ਨੂੰ ਰਹਿਣ ਦਾ ਕੋਈ ਫਰਜ਼ ਨਹੀਂ ਪੈਂਦਾ ਇਹਨੂੰ ਪੁਲਿਸ ਲੈਣ ਦੇ ਵਿੱਚ ਗੈਰ ਹਾਜ਼ਰ ਕੀਤੇ ਜਾਵੇ ਸਸਪੈਂਡ ਕੀਤਾ ਜਾਵੇ ਉਹਨਾਂ ਨੇ ਕਿਹਾ ਵੀ ਦੋਨੀਆਂ ਚੀਜ਼ਾਂ ਜੜੀਆਂ ਅੱਜ ਸ਼ਾਮ ਤੇ ਮਿਲੀਆਂ ਤੋਂ ਸਾਰੇ ਸਾਥੀਆਂ ਨੂੰ ਮੈਂ ਧੰਨਵਾਦ ਕਰਦਾ ਜਿਹੜੇ ਸਾਥੀ ਪਹੁੰਚੇ ਆ ਸੋ ਆਪਣਾ ਹਿਸ਼ਾਰਪੁਰ ਆ ਆਪਣੇ ਲੋਕੀ ਆ ਜਿੱਥੇ ਕਿਤੇ ਤੱਕਾ ਹੁੰਦਾ ਉਹਦੇ ਨਾਲ ਖੜਾ ਆਪਣਾ ਫਾੜ ਜੜਾ ਆ ਅਸੀਂ ਸੈਫਟੀਟ ਦੇ ਵਿੱਚ ਜੜਾ ਆ ਅਸੀਂ ਜੋ ਹਿਸ਼ਾਰਪੁਰ ਬੰਦ ਦੀ ਕਾਲ ਜੜੀ ਆ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਸਲਾਹ ਕਰਕੇ ਉਹਦੀ ਡੇਟ ਜੜੀ ਆ ਤੁਹਾਨੂੰ ਤਰੀਕ ਨਿਰਧਾਰਤ ਕਰਾਂਗੇ ਸਾਰਿਆਂ ਨੂੰ ਜੈ ਗੁਰਦੇਵ ਧ